ਸ਼ਿਵਰਾਤਰੀ ਨਿਕਲੀ ਆ ਤੇ ਸੋਸ਼ਲ ਮੀਡੀਆ ਨੇ ਇੰਨਾ ਕੁ ਬੇੜਾ ਗਰਕ ਕੀਤਾ ਹੋਇਆ ਨਾ, ਓਏ ਅਕਲ ਦੇ ਅੰਨੇ ਹੋ। ਕਦੇ ਗ੍ਰੰਥ ਚੱਕੋ, ਵੇਦ ਚੱਕੋ, ਪੁਰਾਣ ਚੱਕੋ, ਉਸ ਤੋਂ ਬਾਅਦ ਬਕਵਾਸ ਕਰੋ ਕਿਸੇ ਦੇ ਧਰਮ ਬਾਰੇ। ਸਮੁੰਦਰ ਮੰਥਨ ਜਦੋਂ ਹੋਇਆ ਸੀਗਾ, ਚੌਦਾਂ ਰਤਨ ਨਿਕਲੇ ਸੀਗੇ, ਉਹਦੇ ਚੋਂ ਇੱਕ ਸੀਗਾ ਵਿਸ਼। ਸਵਾਲ ਉੱਠਿਆ ਵਿਸ਼ ਨੂੰ ਗ੍ਰਹਿਣ ਕੌਣ ਕਰੂਗਾ? ਦੇਵਤਾ ਦੇ ਬਸ ਦੀ ਗੱਲ ਨਹੀਂ ਸੀਗੀ, ਦੇਵਤਾ ਸਾਰੇ ਅੰਮ੍ਰਿਤ ਪੀਂਦੇ ਆ। ਜੋ ਅੰਮ੍ਰਿਤ ਪੀਂਦਾ ਉਹਨੂੰ ਦੇਵ ਕਹਿੰਦੇ ਆ ਤੇ ਜੋ ਵਿਸ਼ ਪੀਂਦੇ ਨੇ ਉਹਨੂੰ ਮਹਾਦੇਵ ਕਹਿੰਦੇ ਆ। ਇਸ ਕਰਕੇ ਮਹਾਦੇਵ ਨੇ ਵਿਸ਼ ਪ੍ਰਕਿਰਤੀ ਦੀ ਰੱਖਿਆ ਲਈ ਪੀਤਾ ਸੀਗਾ ਤੇ ਉਹ ਵੀ ਇੱਥੇ ਰੋਕ ਲਿਆ ਸੀਗਾ। ਨੀਲਕੰਠ ਇਸੇ ਕਰਕੇ ਕਹਿੰਦੇ ਆ, ਨੀਲਾ ਹੋ ਗਿਆ ਸੀ ਗਲਾ ਉਹਨਾਂ ਦਾ। ਗਲੇ ਤੋਂ ਥੱਲੇ ਤਾਂ ਨਹੀਂ ਸੀ ਉਤਰਨ ਦਿੱਤਾ। ਰਾਮ ਨਾਮ ਦਾ ਨਸ਼ਾ ਬਹੁਤ ਆ ਉਹਨਾਂ ਦੇ ਵਿੱਚ, ਹੋਰ ਕਿਸੇ ਨਸ਼ੇ ਦੀ ਲੋੜ ਨਹੀਂ ਹੈਗੀ ਮਹਾਦੇਵ ਨੂੰ, ਠੀਕ ਹੈ ਨਾ? ਤੇ ਦੂਜੀ ਗੱਲ, ਭੰਗ ਚੜਦੀ ਆ ਉਹਨਾਂ ਤੇ, ਗਾਂਜਾ ਚੜਦਾ, ਨਸ਼ੇੜੀ ਆ, ਗੰਜੇੜੀ ਸਾਲੇ ਕਹਿੰਦੇ ਆ ਬਾਬਾ ਦਾ ਪ੍ਰਸਾਦ ਆ, ਇਹ ਉਹ। ਚੌਵੀ ਹਜ਼ਾਰ ਸ਼ਲੋਕ ਨੇ ਸ਼ਿਵ ਪੁਰਾਣ ਦੇ, ਇੱਕ ਵੀ ਸ਼ਲੋਕ 'ਚ ਨਹੀਂ ਲਿਖਿਆ ਵੀ ਭੰਗ ਪੀਂਦੇ ਨੇ ਵਧੀਆ ਲੱਗਦੀ ਹੈ, ਗਾਂਜਾ ਵਧੀਆ ਲੱਗਦਾ, ਕਿਤੇ ਵੀ ਨਹੀਂ ਲਿਖਿਆ ਇਹ। ਚੜਦੀ ਜ਼ਰੂਰ ਆ ਭੰਗ, ਉਹ ਮੈਂ ਆਪ ਕਹਿੰਦਾ। ਉਹਦਾ ਰੀਜ਼ਨ ਆ, ਜਦੋਂ ਉਹਨਾਂ ਨੇ ਜ਼ਹਿਰ ਪੀਤਾ ਸੀਗਾ, ਨੀਲਕੰਠ ਸੀਗਾ।